ਮੁੱਖ ਮੰਤਰੀ ਸਾਹਿਬ ਅੱਜ ਕੱਲ੍ਹ ਜਿਹੜੀ ਬੋਲੀ ਬੋਲ ਰਹੇ ਨੇ, ਉਹਦੇ ਤੇ ਕਈਆਂ ਲੋਕਾਂ ਨੂੰ ਹੈਰਾਨੀ ਹੋ ਰਹੀ ਹੈ। ਮੀਟਿੰਗ ਦੇ ਵਿੱਚ ਆਏ, ਕਿਸਾਨ ਆਗੂਆਂ ਦੇ ਨਾਲ 7-8 ਮੰਗਾਂ ਤੇ ਗੱਲਬਾਤ ਹੋਈ, ਗੱਲਬਾਤ ਪਹੁੰਚਦੀ ਪਹੁੰਚਦੀ ਉਸ ਤੋਂ ਬਾਅਦ ਉੱਠ ਕੇ ਚਲੇ ਗਏ। ਕਿਸਾਨ ਆਗੂਆਂ ਨੇ ਬਾਹਰ ਆ ਕੇ ਕਾਫੀ ਗੁੱਸੇ ਦੇ ਵਿੱਚ ਦਿਖ ਰਹੇ ਸੀ ਕਿਸਾਨ ਆਗੂ ਵੀ, ਕਹਿੰਦੇ ਜੋ ਕਰਨਾ ਉਹ ਕਰ ਲਓ, ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ।
ਇਹ ਬਿਲਕੁਲ ਜੀ, ਇਹਦੇ ਦੋ ਤਿੰਨ ਪਹਿਲੂ ਨੇ। ਅਸਲ ਦੇ ਵਿੱਚ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੋਸ਼ਿਸ਼ ਸੀਗੀ ਕਿ ਜਿਹੜੇ 5 ਮਾਰਚ ਤੋਂ ਚੰਡੀਗੜ੍ਹ 'ਚ ਧਰਨਾ ਲੱਗਣਾ ਪੱਕਾ ਐਸਕੇਐਮ ਦਾ, ਉਹਨੂੰ ਮੈਂ ਰੋਕਣ 'ਚ ਕਾਮਯਾਬ ਹੋ ਜਾਵਾਂ।
ਹਾਂਜੀ।
ਉਹਦੇ ਲਈ ਉਹਨਾਂ ਨੇ ਕਿਸਾਨ ਜਥੇਬੰਦੀਆਂ ਐਸਕੇਐਮ ਦੇ ਆਗੂਆਂ ਨੂੰ ਬੁਲਾਇਆ ਸੀ। ਸੋ ਪੰਜਾਬ ਭਵਨ ਦੇ ਵਿੱਚ ਜਦੋਂ ਬੈਠਕ ਸ਼ੁਰੂ ਹੋਣ ਲੱਗਦੀ ਹੈ ਤੇ ਕਿਸਾਨ ਜਥੇਬੰਦੀਆਂ ਵੱਲੋਂ ਪੁੱਛਿਆ ਜਾਂਦਾ ਕਿ ਮਾਨ ਸਾਹਿਬ ਕਿੰਨਾ ਕੁ ਟਾਈਮ ਹੈ?
ਹੂੰ ਹੂੰ
ਉਹ ਕਹਿੰਦੇ ਬੇਫਿਕਰ ਹੋ ਜਾਓ, ਟਾਈਮ ਖੁੱਲ੍ਹਾ ਹੈ, ਤੁਸੀਂ ਖੁੱਲ੍ਹ ਕੇ ਗੱਲ ਕਰੋ।
ਹੂੰ
ਸੋ ਉਹਨਾਂ ਦੀਆਂ 12-14 ਮੰਗਾਂ ਸੀ ਜਿਹਦੇ ਉੱਤੇ ਚਰਚਾ ਸ਼ੁਰੂ ਹੁੰਦੀ ਹੈ। ਉਹ ਸਾਰੀਆਂ ਲੋਕ ਪੱਖੀ, ਕਿਸਾਨ ਪੱਖੀ, ਪੰਜਾਬ ਪੱਖੀ ਕੁਝ ਮੰਗਾਂ ਸੀ ਜਿਹਦੇ ਉੱਤੇ ਚਰਚਾ ਸੀ। ਸੋ ਉਹਨਾਂ ਚੋਂ ਕਾਫੀ ਹੱਦ ਤੱਕ ਕਈ ਮੰਗਾਂ ਤੇ ਮੁੱਖ ਮੰਤਰੀ ਸਾਹਿਬ ਨੇ ਸਹੀ ਪਾਤੀ ਕਿ ਹਾਂ ਇਹ ਵੀ ਮਨਜ਼ੂਰ ਹੈ, ਇਹ ਵੀ ਮਨਜ਼ੂਰ ਹੈ, ਇਹ ਵੀ ਠੀਕ ਹੈ, ਇਹ ਵੀ ਹੋ ਜੂਗੀ, ਮੈਂ ਹੁਣੇ ਕਹਿਣਾ ਇਹ ਕਰ ਦਿੰਦੇ ਹਾਂ, ਦੱਸੋ ਜੀ ਕੀ ਕਹਿਣਾ।
ਠੀਕ ਹੈ ਜੀ।
ਨਾਲ ਅਫਸਰ ਅਧਿਕਾਰੀ ਬਿਠਾਏ ਸੀ।
ਹੂੰ
ਅਚਾਨਕ ਕਿਸੇ ਪਹਿਲੂ ਤੇ ਆ ਕੇ ਕੁੰਡੀ ਫਸੀ ਤੇ ਮੁੱਖ ਮੰਤਰੀ ਸਾਹਿਬ ਤਲਖ ਹੋ ਗਏ।
ਹੂੰ ਜੀ।
ਤੇ ਜਦੋਂ ਜਥੇਬੰਦੀਆਂ ਨੇ ਆਪਣੇ ਤਰਕ ਰੱਖੇ ਤੇ ਇਸ ਪਹਿਲੂ ਤੇ ਆਇਆ ਕਿ ਫਿਰ ਜੇ ਨਹੀਂ ਮੰਗਾਂ ਪ੍ਰਵਾਨ ਹੁੰਦੀਆਂ ਫਿਰ ਸਾਡਾ ਤਾਂ ਧਰਨਾ ਤੈਅ ਹੈ ਜੀ।
ਹੂੰ
ਤੇ ਕਹਿਣਾ ਜੇ ਧਰਨਾ ਹੀ ਲਾਉਣਾ ਫਿਰ ਕਰ ਲਓ ਜੋ ਕਰਨਾ, ਜਿਹੜੀਆਂ ਮੰਗਾਂ ਮੰਨੀਆਂ ਉਹ ਵੀ ਰੱਦ, ਮੈਂ ਚੱਲਿਆ।
ਹੂੰ
ਸੋ ਇਹ ਗੱਲ ਕਹਿ ਕੇ ਮੁੱਖ ਮੰਤਰੀ ਸਾਹਿਬ ਮੀਟਿੰਗ ਚੋਂ ਉੱਠ ਕੇ ਚਲੇ ਗਏ। ਇੱਕ ਤਾਂ ਪ੍ਰਵੀਨ ਜੀ, ਇਸ ਅਹੁਦੇ ਤੇ ਆ ਕੇ ਤੁਹਾਨੂੰ ਉਸ ਅਹੁਦੇ ਦੇ ਹਾਣ ਦਾ ਬਣਨਾ ਚਾਹੀਦਾ।
ਹੂੰ ਹੂੰ ਬਿਲਕੁਲ ਜੀ।
ਤੁਹਾਡੇ ਚੋਂ ਉਹ ਅਹੁਦੇ ਦੀ ਗਰਮਾ ਝਲਕਣੀ ਚਾਹੀਦੀ ਹੈ, ਤੁਹਾਡੇ ਚੋਂ ਸਹਿਨ ਸ਼ਕਤੀ, ਗੱਲ ਕਰਨ ਦੀ ਪਿਰਤ।
ਹੂੰ ਹੂੰ ਹੂੰ
ਹੁਣ ਕਹਿਣ ਵਾਲਿਆਂ ਨੂੰ ਤਾਂ ਮੌਕਾ ਦਿੱਤਾ ਨਾ ਤੁਸੀਂ ਕਿ ਵੀ ਟਾਈਮ ਹੋ ਗਿਆ ਸੀ ਮੁੱਖ ਮੰਤਰੀ ਸਾਹਿਬ ਦਾ ਸ਼ਾਮ ਦਾ, ਇਸ ਲਈ ਚਲੇ ਗਏ। ਕੀ ਕਹੋਗੇ ਤੁਸੀਂ ਹੁਣ?
ਹੂੰ ਹੂੰ
ਲੋਕਾਂ ਦੀ ਗੱਲਾਂ ਮੂੰਹ ਥੋੜਾ ਬੰਦ ਕਰ ਲਓਗੇ ਲੋਕਾਂ ਦੇ।
ਸਹੀ ਸਹੀ ਬਿਲਕੁਲ।
ਪਹਿਲੂ ਇਹ। ਦੂਸਰੇ ਪਾਸੇ ਕੀ ਇਹ ਨਾਰਾਜ਼ਗੀ ਮੰਗਾਂ ਨਾਲ ਸੀ, ਕੀ ਇਹ ਨਾਰਾਜ਼ਗੀ ਜਥੇਬੰਦੀਆਂ ਨਾਲ ਸੀ, ਜਾਂ ਜਥੇਬੰਦੀਆਂ ਚੋਂ ਆਏ ਇੱਕ ਚਿਹਰੇ ਨਾਲ ਚਿੜ ਸੀ ਜਿਹੜਾ ਕਿਸੇ ਸਮੇਂ ਤੁਹਾਡੇ ਹੀ ਇਸ ਅਹੁਦੇ ਲਈ ਦਾਅਵੇਦਾਰ ਬਣ ਗਿਆ ਸੀ, ਇਸ ਲਈ ਤਲਖੀ ਸੀ ਕਿ ਉਹ ਕਿਉਂ ਸਾਹਮਣੇ ਬੈਠਾ ਦਿਖ ਰਿਹਾ, ਜੋ ਵੀ ਹੈ ਕੁਛ ਸੀਗਾ।
ਹੂੰ ਹੂੰ
ਪਰ ਜਿਹੜਾ ਪਹਿਲੂ ਮੈਨੂੰ ਲੱਗਦਾ ਕਿ ਮਸਲਾ ਸਿਰਫ ਇੰਨਾ ਨਹੀਂ ਸੀਗਾ ਕਿ ਹਾਂ ਕਿਸੇ ਗੱਲ ਤੇ ਤਲਖੀ ਹੋ ਗਈ ਜਾਂ ਕੁਛ ਹੋ ਗਈ।
ਹਾਂਜੀ।
ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵਪਾਰੀਆਂ ਨੂੰ, ਖਾਸ ਕਰ ਲੁਧਿਆਣਾ ਦੇ ਵਪਾਰੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਸੀ ਕਿ ਮੈਨੂੰ ਵਪਾਰੀ ਭਾਈਚਾਰੇ ਦਾ ਬਹੁਤ ਫਿਕਰ ਹੈ,
ਹੂੰ
ਕਿਉਂਕਿ ਲੁਧਿਆਣਾ ਦੀ ਜਿਮਨੀ ਚੋਣ ਹੈ।
ਜੀ।
ਤੇ ਉਹ ਉਹਨਾਂ ਦਾ ਇਹ ਕਹਿਣਾ ਕਿ ਵੀ ਰਾਹ ਰੋਕਣਾ ਸਹੀ ਨੀਗਾ, ਲੋਕ, ਆਮ ਲੋਕ ਪਰੇਸ਼ਾਨ ਹੁੰਦੇ ਨੇ, ਕਾਰੋਬਾਰ ਤੇ ਅਸਰ ਪੈਂਦਾ ਹੈ।
ਹੂੰ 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 ਹੂੰ
ਅਸੀਂ ਕਹਿੰਦੇ ਹਾਂ ਬਿਲਕੁਲ ਠੀਕ ਹੈ, ਪਰ ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਸੀ ਕਿ ਮੇਰੇ ਸਰਕਾਰ ਬਣਨ ਤੋਂ ਬਾਅਦ ਤਾਂ ਧਰਨੇ ਲੱਗਣਗੇ ਹੀ ਨਹੀਂ,
ਹੂੰ ਜੀ, ਸਹੀ ਹੈ।
ਤੇ ਫਿਰ ਧਰਨੇ ਲੱਗਣ ਵਾਲੀ ਸਥਿਤੀ ਆ ਕਿਉਂ ਰਹੀ ਹੈ? ਕਿਉਂ ਲਾ ਰਹੇ ਨੇ ਉਹ ਧਰਨੇ? ਅੱਛਾ, ਜੇ ਰਾਹ ਰੋਕਣਾ ਵਾਜਬ ਨਹੀਂ ਹੈਗਾ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਕਿੰਨੀ ਹਰਿਆਣੇ ਨਾਲ ਗੱਲ ਕੀਤੀ ਕਿ ਤੁਸੀਂ ਨੈਸ਼ਨਲ ਹਾਈਵੇ ਸਾਲ ਤੋਂ ਕਿਉਂ ਰੋਕਿਆ ਹੋਇਆ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ, ਬਿਲਕੁਲ ਸਹੀ।
ਕਿੰਨੀਆਂ ਕਿੰਨੀਆਂ ਤੁਸੀਂ ਮੀਟਿੰਗਾਂ ਕਰ ਲਈਆਂ ਉਹਨਾਂ ਨਾਲ ਕਿ ਵੀ ਕਿਸਾਨ ਤਾਂ ਦਿੱਲੀ ਜਾ ਰਹੇ ਸੀ, ਤੁਸੀਂ ਸੜਕਾਂ ਤੇ ਕਿਉਂ ਬਿਠਾਤੇ?
ਸਹੀ ਸਹੀ।
ਤੁਸੀਂ ਉਹ ਸੜਕਾਂ ਖੁਲ੍ਹਾਉਣ ਲਈ ਕਿੰਨੀ ਕੋਸ਼ਿਸ਼ਾਂ ਕਰ ਲਈਆਂ ਇੱਕ ਸਾਲ 'ਚ? ਉਹਨਾਂ ਕਿਸਾਨਾਂ ਨੂੰ ਕਿੰਨਾ ਕੁ ਜਾ ਕੇ ਕਹਿ ਲਿਆ ਜਥੇਬੰਦੀਆਂ ਨੂੰ ਕਿ ਹਟ ਜਾਓ?
ਜੀ ਜੀ।
ਸੋ ਇਹ ਇਸ ਲਈ ਸਮਝ ਆਉਂਦਾ ਕਿ ਤੁਹਾਡੇ ਮਨ 'ਚ ਕੁਝ ਹੋਰ ਹੈ। ਹੁਣ ਇਸ ਮਸਲੇ ਤੇ ਪੰਜਾਬ 'ਚ ਦੋਹਰੀ ਰਾਏ ਵੀ ਬਣਨੀ ਹੈ। ਆਪਾਂ ਪਹਿਲਾਂ ਵੀ ਗੱਲ ਕਰਦੇ ਆਏ ਕਿ ਧਰਨੇ ਮੁਜ਼ਾਹਰਿਆਂ ਕਰਕੇ ਜਿਹੜੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ, ਜਿਹੜੇ ਅੰਦੋਲਨ 'ਚ ਦਿੱਲੀ ਨਾਲ ਸੀ ਉਹ ਵੀ ਦੂਰ ਹੋ ਰਹੇ ਨੇ, ਉਹਨਾਂ ਨੂੰ ਰਾਜਨੀਤਿਕ ਹਵਾ ਦਿੱਤੀ ਜਾ ਰਹੀ ਹੈ। ਜੇ ਉਹ ਹਵਾ ਬੀਜੇਪੀ ਦੇ ਰਹੀ ਹੈ ਤਾਂ ਮਾਨ ਸਾਹਿਬ ਦੀ ਪਾਰਟੀ ਵੀ ਸੋਚਦੀ ਹੈ ਕਿ ਅਸੀਂ ਕਿਉਂ ਪਿੱਛੇ ਰਹੀਏ, ਕਿਤੇ ਉਹ ਹਵਾ ਇਕੱਲੇ ਉਹੀ ਨਾ ਲੈ ਜਾਣ।
ਹੂੰ ਹੂੰ ਜੀ।
ਇਸ ਲਈ ਉਸ ਭਾਈਚਾਰਿਆਂ ਤੇ ਉਹਨਾਂ ਵਰਗਾਂ ਤੇ ਇਹਨਾਂ ਦੀ ਵੀ ਨਜ਼ਰ ਹੈ। ਸੋ ਇਸ ਲਈ ਇਹ ਬੋਲੀ ਉੱਥੋਂ ਵੀ ਨਜ਼ਰ ਆਉਂਦੀ ਹੈ।
ਜੀ ਜੀ।
ਸੋ ਕੁੱਲ ਮਿਲਾ ਕੇ ਗੱਲਬਾਤ ਟੁੱਟ ਗਈ। ਬਾਹਰ ਆ ਕੇ ਖੁਦ ਜਥੇਬੰਦੀਆਂ ਨੇ ਮੀਡੀਆ ਸਾਹਮਣੇ ਦੱਸਿਆ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਜੋ ਕਰਨਾ ਹੁਣ ਕਰ ਲਓ, ਮੈਂ ਤਾਂ ਜਿਹੜੀਆਂ ਮੰਨੀਆਂ ਸੀ ਉਹ ਵੀ ਨਹੀਂ ਮੰਨਦਾ ਹੁਣ। ਸੋ ਇਹ ਵਤੀਰਾ ਕੀ ਮੁੱਖ ਮੰਤਰੀਆਂ ਦਾ ਹੁੰਦਾ ਕਿ ਸਰਕਾਰਾਂ ਏਦਾਂ ਰਿਐਕਟ ਕਰਦੀਆਂ?
ਜੀ।
ਸੋ ਇਹ ਪੰਜਾਬ ਦੇ ਹਿੱਤ 'ਚ ਨਹੀਂ ਗਈ। ਇਹਦੇ ਨਾਲ ਰੋਸਾ ਵੀ ਬਣ ਸਕਦਾ ਤੇ ਜਥੇਬੰਦਕ ਤੌਰ ਤੇ ਟਕਰਾਅ ਵੀ ਹੋ ਸਕਦਾ। ਇਹ ਨਾ ਹੋਵੇ ਕਿ ਧਰਨਾ ਇਕੱਲਾ ਚੰਡੀਗੜ੍ਹ ਲੱਗਣ ਦੀ ਬਜਾਏ ਹੋਰ ਕਈ ਥਾਵਾਂ ਤੇ ਸ਼ੁਰੂ ਹੋ ਜਾਵੇ, ਫਿਰ ਪੰਜਾਬ ਲਈ ਹੋਰ ਮੁਸ਼ਕਲ ਹੋ ਸਕਦੀ ਹੈ। ਸੋ ਪਰ ਕੁੱਲ ਮਿਲਾ ਕੇ ਭਲਕੇ ਨੂੰ ਪੰਜਾਬ ਨੂੰ ਤੀਜਾ ਅੰਦੋਲਨ ਹੋਰ ਮਿਲਣ ਜਾ ਰਿਹਾ। ਦੋ ਕਿਸਾਨੀ ਅੰਦੋਲਨ ਦੋ ਬਾਰਡਰਾਂ ਤੇ ਚੱਲ ਰਹੇ ਨੇ, ਤੀਜਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ 5 ਤਰੀਕ ਨੂੰ ਲੱਗੇਗਾ।
ਹਾਂਜੀ। ਜੀ ਬਿਲਕੁਲ। ਤੁਸੀਂ ਸ਼ੁਰੂ ਦੇ ਵਿੱਚ ਹੀ, ਜੇ ਆਪਾਂ ਕਹਿਣਾ ਨਾ ਗਾਗਰ ਦੇ ਵਿੱਚ ਸਾਗਰ ਭਰ ਦੇਣਾ, ਸ਼ੁਰੂ ਦੇ ਵਿੱਚ ਤੁਸੀਂ ਕਿਹਾ ਸੀ ਵੀ ਜਿਸ ਤਰੀਕੇ ਨਾਲ ਉਹ ਵਿਚਰ ਰਹੇ ਨੇ ਉਸ ਤਰੀਕੇ ਦੇ ਨਾਲ ਉਹ ਜਿਹੜਾ ਅਹੁਦਾ ਹੁੰਦਾ ਉਸ ਦੇ ਮੁਤਾਬਕ ਤੁਹਾਨੂੰ ਰਿਐਕਟ ਕਰਨਾ ਪੈਂਦਾ। ਇਹ ਨਹੀਂ ਗਾ ਕਿ ਤੁਹਾਡਾ ਮੂਡ ਜੋ ਹੈ ਤੇ ਤੁਸੀਂ ਉਹੀ ਬੋਲੀ ਚੱਲੋ। ਮਤਲਬ ਇਹਨਾਂ ਮਾਮਲਿਆਂ ਦੇ ਵਿੱਚ ਕਈ ਥਾਵਾਂ ਤੇ ਨਾ ਨਰਿੰਦਰ ਮੋਦੀ ਬਾਰੇ ਵੀ ਆਪਾਂ ਚਰਚਾ ਕਰਦੇ ਹਾਂ, ਪ੍ਰਧਾਨ ਮੰਤਰੀ ਸਾਹਿਬ ਉਹ ਕਈ ਥਾਵਾਂ ਤੇ ਇਸ ਤਰੀਕੇ ਨਾਲ ਵਿਚਰ ਜਾਂਦੇ ਨੇ ਜਿਹੜਾ ਪ੍ਰਧਾਨ ਮੰਤਰੀ ਦੇ ਅਹੁਦੇ ਨੂੰ ਨਹੀਂ ਸ਼ੋਭਦਾ ਹੁੰਦਾ। ਜਦ ਕਿ ਜਦੋਂ ਆਪਾਂ ਉਹਨਾਂ ਦਾ ਕੰਪੈਰੀਜ਼ਨ ਡਾਕਟਰ ਮਨਮੋਹਨ ਸਿੰਘ ਹੋਰਾਂ ਨਾਲ ਕਰਦੇ ਹਾਂ ਤੇ ਉਦੋਂ ਪਤਾ ਲੱਗਦਾ ਕਿ ਉਹਨਾਂ ਦੀ ਵਿਚਰਨੀ ਕਿਸ ਕਦਰ ਉਹਨਾਂ ਦੀ ਸ਼ਖਸੀਅਤ ਪ੍ਰਭਾਵ ਛੱਡਦੀ ਸੀ ਆਪਣਾ ਲੋਕਾਂ ਦੇ ਉੱਤੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਦੋਂ ਮੁੱਖ ਮੰਤਰੀ ਸਾਹਿਬ ਕਈ ਥਾਵਾਂ ਤੇ ਅਜਿਹੀ ਬਿਆਨਬਾਜ਼ੀ, ਸਰੀਰ ਦੇ ਵਿੱਚ ਉਹਨਾਂ ਦੀ ਜਿਹੜੀ ਸਰੀਰਕ ਤੌਰ ਦੇ ਉੱਤੇ ਜਿਹੜਾ ਭਾਵ ਹੁੰਦਾ, ਤੀਰ ਜਿਹਾ ਛੱਡੀ ਜਾਂਦੇ ਹੁੰਦੇ ਅੱਖ ਮੀਚ ਕੇ, ਉਹ ਨਹੀਂ ਸ਼ੋਭਦਾ। ਇੱਕ ਮੁੱਖ ਮੰਤਰੀ ਦੇ ਕਰਨ ਦੇ ਕੰਮ ਨਹੀਂ ਹੈਗੇ ਉਹ। ਪਰ ਫਿਰ ਵੀ ਉਹਨਾਂ ਦਾ ਇਹ ਕਹਿਣਾ ਕਿ ਜੋ ਕਰਨਾ ਉਹ ਕਰ ਲਓ, ਇਹ ਚੰਗਾ ਸੰਕੇਤ ਨਹੀਂ ਗਾ। ਇਹ ਧਰਨੇ ਅੰਦੋਲਨਾਂ ਚੋਂ ਨਿਕਲੀ ਪਾਰਟੀ ਦੇ ਮੁੱਖ ਮੰਤਰੀ ਦੀ ਗੱਲ ਨਹੀਂ ਗੀ। ਠੀਕ ਹੈ, ਉਹਨਾਂ ਦੇ ਮਨਸੂਬੇ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਸਿਆਸੀ ਮਨਸੂਬੇ ਦੇ ਪਿੱਛੇ ਜੋ ਮਰਜ਼ੀ ਹੋਣ, ਪਰ ਇਹ ਕਿਸੇ ਵੀ ਰੂਪ ਦੇ ਵਿੱਚ ਸਵੀਕਾਰ ਨਹੀਂ ਕੀਤਾ ਜਾ ਸਕਦਾ।
ਹਾਂ, ਘੱਟੋ ਘੱਟ ਉਹ ਤਾਂ ਨਾ ਬੋਲੇ ਜਿਹੜੀ ਆਪ ਅੰਦੋਲਨ ਚ ਨਿਕਲੀ ਹੋਵੇ।